ਬੱਬੂ ਮਾਨ ਕਾ करेंगे मुंह काला।
ਆਹ ਕੀ ਵਿਵਾਦ ਪਾ ਲਿਆ ਇਹਨਾਂ ਨੇ? ਬੱਬੂ ਮਾਨ ਦਾ ਗਾਣਾ ਆਇਆ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ। ਤੇ ਆਹ ਪਹਿਲਾਂ ਤੁਸੀਂ ਵੀਡੀਓ ਦੇਖੋ, ਫਿਰ ਬਾਅਦ ਚ ਕਰਦੇ ਹਾਂ ਗੱਲ।
ਬੱਬੂ ਮਾਨ का करेंगे मुंह काला, क्योंकि हमारे त्योहार को, हमारी दिवाली को और हमारी आस्था पर ठेस पहुंचाई है, क्योंकि हैप्पी दिवाली, सारा संसार खुशियों से मनाता है दिवाली, और देखो इसने कैसे हमारी दिवाली पर कैसे इसने ब्लैक दिवाली लिखा, काली दिवाली।
ਗੱਲ ਤਾਂ ਇਹ ਗਾਣਾ ਯਾਰ ਉਹਨਾਂ ਸਿੰਗਰ, ਉਹ ਸਿੰਗਰ ਭਰਾ ਆਪਣਾ ਜਿਹੜਾ ਰਾਜਵੀਰ ਜਵੰਦਾ ਉਹ ਹੋਇਆ, ਇੱਕ ਬਰਿੰਦਰ ਘੁੰਮਣ ਹੋਇਆ ਛੋਟੀ ਉਮਰ 'ਚ ਬਾਈ। ਦੂਜਾ ਕਿਸਾਨਾਂ ਦਾ ਪਹਿਲੀ ਝੋਨਾ ਨਹੀਂ ਹੁਣ ਝਾੜਦੇ ਰਿਹਾ, ਠੀਕ ਹੈ, ਉਧਰ ਹੜ੍ਹ ਪੀੜਤ ਨਾ ਮਰ ਗਏ ਯਾਰ, ਇਸ ਕਰਕੇ ਉਹ ਗਾਣਾ ਗਾਇਆ, ਠੀਕ ਹੈ। ਹਾਂ, ਤੁਹਾਡੇ ਲਈ ਨਹੀਂ ਗਾਇਆ, ਤੁਸੀਂ ਨਾ ਸੁਣੋ ਗਾਣਾ। ਸਾਡੇ ਵਰਗਿਆਂ ਲਈ ਤਾਂ ਗਾਣਾ ਬਈ ਸਹੀ ਹੈ, ਸਾਡੀ ਦੀਵਾਲੀ ਹੈ ਹੀ ਨਹੀਂ ਆ, ਸਾ- ਅਸੀਂ ਤਾਂ ਸੁਣ ਸਕਦੇ ਹਾਂ ਨਾ, ਉਹ ਸਾਡੇ ਲਈ ਤਾਂ ਹੈਗਾ ਹੀ ਨਾ ਗਾਣਾ। ਸੋ ਸਮਝ ਨਹੀਂ ਆਉਂਦੀ ਯਾਰ, ਵਿਰੋਧ ਕਰਨ ਲੱਗ ਜਾਂਦੇ, ਊਂ ਉਂਗਲਾਂ ਚੱਕ ਕੇ ਚੱਕਣ ਲੱਗ ਜਾਂਦੇ ਯਾਰ, ਬਸ ਚਰਚਾ ਦੇ ਵਿੱਚ ਆਉਣ ਲਈ ਯਾਰ। ਹੁਣ ਤੁਸੀਂ ਆਪ ਹੀ ਦੇਖ ਲਓ ਇਹ 'ਚ ਕੀ ਕੱਢਣਾ ਨਿਚੋੜ ਤੁਸੀਂ।